ਬਾਬਾ ਜੀ, ਦੱਸਣਾ ਗੁਰੂ ਘਰ ਜਾਣ ਦਾ ਰਾਹ ਕਿਹੜਾ ਹੈ? ਆ ਦੇਖੋ ਫਿਰ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਗੁਰੂ ਘਰ ਦੇ ਨਾਂ ਉੱਤੇ ਹੋਈ ਹਜ਼ਾਰਾਂ ਦੀ ਠੱਗੀ। ਜੀ ਹਾਂ, ਦੱਸ ਦਈਏ ਕਿ ਅੱਜ ਕੱਲ੍ਹ ਲੋਕਾਂ ਨੂੰ ਤਾਂ ਇੰਨੀ ਵੀ ਸ਼ਰਮ ਨਹੀਂ ਹੈ ਕਿ ਗੁਰੂ ਘਰ ਨੂੰ ਤਾਂ ਬਖਸ਼ ਦਈਏ। ਆ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਅਣਪਛਾਤਾ ਵਿਅਕਤੀ ਬਜ਼ੁਰਗ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਗੁਰੂ ਘਰ ਜਾਣ ਦਾ ਮੈਨੂੰ ਰਾਹ ਦੱਸੋ। ਜਿਵੇਂ ਹੀ ਬਜ਼ੁਰਗ ਉਸ ਵਿਅਕਤੀ ਨੂੰ ਗੁਰੂ ਘਰ ਜਾਣ ਦਾ ਰਾਹ ਦੱਸਦਾ ਹੈ, ਮੌਕੇ ਦੇ ਉੱਤੇ ਇਹ ਵਿਅਕਤੀ ਤਾਂ ਬਜ਼ੁਰਗ ਨੂੰ ਹੀ ਲੁੱਟ ਲੈਂਦਾ ਹੈ। ਦੇਖੋ ਪਹਿਲਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਇਹ ਵਿਅਕਤੀ ਜੋ ਹੈ ਬਜ਼ੁਰਗ ਦੇ ਪੈਰੀ ਹੱਥ ਲਾ ਰਿਹਾ ਹੈ, ਕੁਝ ਗੱਲਬਾਤ ਕਰ ਰਿਹਾ ਹੈ, ਕਹਿ ਰਿਹਾ ਹੈ ਕਿ ਮੈਨੂੰ ਗੁਰੂ ਘਰ ਜਾਣ ਦਾ ਰਾਹ ਦੱਸੋ। ਜਿਵੇਂ ਹੀ ਬਜ਼ੁਰਗ ਰਾਹ ਦੱਸਦਾ ਹੈ, ਮੌਕੇ ਦੇ ਉੱਤੇ ਉਸ ਦੇ ਪੈਰੀ ਹੱਥ ਲਗਾਉਂਦਾ ਹੈ ਤੇ ਨਾਲ ਹੀ ਆਪਣੇ ਹੱਥਾਂ ਦੇ ਨਾਲ ਉਸ ਦੀਆਂ ਬਾਹਾਂ ਨੂੰ ਛੂੰਹਦਾ ਹੈ ਤੇ ਮਿੰਟਾਂ ਸਕਿੰਟਾਂ 'ਚ ਪਤਾ ਹੀ ਨਹੀਂ ਚੱਲਦਾ ਕਿ ਆਖਿਰ ਹੋਇਆ ਤਾਂ ਹੋਇਆ ਕੀ ਹੈ। ਦਰਅਸਲ ਇਹ ਵਿਅਕਤੀ ਜਿਹੜਾ ਹੈ ਬਜ਼ੁਰਗ ਦੇ ਹੱਥ ਦੇ ਵਿੱਚ ਜਿਹੜੀ ਪਾਈ ਘੜੀ ਤੇ ਨਾਲ ਅੰਗੂਠੀ ਹੈ, ਉਸ ਨੂੰ ਲੁੱਟ ਕੇ ਫਰਾਰ ਹੋ ਜਾਂਦਾ ਹੈ ਤੇ ਨਾਲ ਹੀ ਮੌਕੇ ਦੇ ਉੱਤੇ ਜੋ ਕੁਝ ਰੁਮਾਲ ਜਿਹੜਾ ਹੈ ਉਸ ਨੂੰ ਸੁੰਘਾ ਵੀ ਦਿੰਦਾ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਠੱਗੀ ਦੀਆਂ ਨਵੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਲੋਕਾਂ ਨੂੰ ਸੋਚਣ ਦੇ ਲਈ ਮਜਬੂਰ ਕਰ ਰਹੀਆਂ ਨੇ ਕਿ ਜੇਕਰ ਕੋਈ ਵਿਅਕਤੀ ਸਾਡੇ ਕੋਲ ਸਿਰਫ ਇਹੀ ਪੁੱਛਣ ਦੇ ਲਈ ਆਵੇ ਕਿ ਗੁਰੂ ਘਰ ਜਾਣ ਦਾ ਰਾਹ ਕਿਹੜਾ ਹੈ, ਉਸ ਨੂੰ ਦੱਸਣ ਲੱਗੇ ਵੀ ਅਸੀਂ ਹਜ਼ਾਰ ਵਾਰ ਸੋਚੀਏ। ਤਾਂ ਇਹ ਡਰਾ ਦੇਣ ਵਾਲੀਆਂ, ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਹੈ ਉਹ ਸਾਹਮਣੇ ਆਈਆਂ ਨੇ। ਕਿਸ ਤਰੀਕੇ ਦੇ ਨਾਲ ਨਿਤ ਨਵੇਂ ਤਰੀਕੇ ਜਿਹੜੇ ਆ ਇਹ ਠੱਗ ਲੱਭ ਰਹੇ ਆ ਲੋਕਾਂ ਨੂੰ ਲੁੱਟਣ ਦੇ ਨਾਲ। ਤੇ ਹੁਣ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਗੁਰੂ ਘਰ ਦੇ ਨਾਮ ਦੇ ਉੱਤੇ ਠੱਗੀਆਂ ਹੋ ਰਹੀਆਂ ਨੇ। ਬਾਬਾ ਜੀ, ਦੱਸਣਾ ਗੁਰੂ ਘਰ ਜਾਣ ਦਾ ਰਾਹ ਕਿਹੜਾ ਹੈ? ਆ ਦੇਖੋ ਫਿਰ ਕਿਵੇਂ ਮਿੰਟਾਂ ਸਕਿੰਟਾਂ ਦੇ ਵਿੱਚ ਗੁਰੂ ਘਰ ਦੇ ਨਾਂ ਉੱਤੇ ਹੋਈ ਹਜ਼ਾਰਾਂ ਦੀ ਠੱਗੀ। ਜੀ ਹਾਂ, ਦੱਸ ਦਈਏ ਕਿ ਅੱਜ ਕੱਲ੍ਹ ਲੋਕਾਂ ਨੂੰ ਤਾਂ ਇੰਨੀ ਵੀ ਸ਼ਰਮ ਨਹੀਂ ਹੈ ਕਿ ਗੁਰੂ ਘਰ ਨੂੰ ਤਾਂ ਬਖਸ਼ ਦਈਏ। ਆ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਅਣਪਛਾਤਾ ਵਿਅਕਤੀ ਬਜ਼ੁਰਗ ਕੋਲ ਆਉਂਦਾ ਹੈ ਤੇ ਕਹਿੰਦਾ ਹੈ, ਗੁਰੂ ਘਰ ਜਾਣ ਦਾ ਮੈਨੂੰ ਰਾਹ ਦੱਸੋ। ਜਿਵੇਂ ਹੀ ਬਜ਼ੁਰਗ ਉਸ ਵਿਅਕਤੀ ਨੂੰ ਗੁਰੂ ਘਰ ਜਾਣ ਦਾ ਰਾਹ ਦੱਸਦਾ ਹੈ, ਮੌਕੇ ਦੇ ਉੱਤੇ ਇਹ ਵਿਅਕਤੀ ਤਾਂ ਬਜ਼ੁਰਗ ਨੂੰ ਹੀ ਲੁੱਟ ਲੈਂਦਾ ਹੈ। ਦੇਖੋ ਪਹਿਲਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਇਹ ਵਿਅਕਤੀ ਜੋ ਹੈ ਬਜ਼ੁਰਗ ਦੇ ਪੈਰੀ ਹੱਥ ਲਾ ਰਿਹਾ ਹੈ, ਕੁਝ ਗੱਲਬਾਤ ਕਰ ਰਿਹਾ ਹੈ, ਕਹਿ ਰਿਹਾ ਹੈ ਕਿ ਮੈਨੂੰ ਗੁਰੂ ਘਰ ਜਾਣ ਦਾ ਰਾਹ ਦੱਸੋ। ਜਿਵੇਂ ਹੀ ਬਜ਼ੁਰਗ ਰਾਹ ਦੱਸਦਾ ਹੈ, ਮੌਕੇ ਦੇ ਉੱਤੇ ਉਸ ਦੇ ਪੈਰੀ ਹੱਥ ਲਗਾਉਂਦਾ ਹੈ ਤੇ ਨਾਲ ਹੀ ਆਪਣੇ ਹੱਥਾਂ ਦੇ ਨਾਲ ਉਸ ਦੀਆਂ ਬਾਹਾਂ ਨੂੰ ਛੂੰਹਦਾ ਹੈ ਤੇ ਮਿੰਟਾਂ ਸਕਿੰਟਾਂ 'ਚ ਪਤਾ ਹੀ ਨਹੀਂ ਚੱਲਦਾ ਕਿ ਆਖਿਰ ਹੋਇਆ ਤਾਂ ਹੋਇਆ ਕੀ ਹੈ। ਦਰਅਸਲ ਇਹ ਵਿਅਕਤੀ ਜਿਹੜਾ ਹੈ, ਬਜ਼ੁਰਗ ਦੇ ਹੱਥ ਦੇ ਵਿੱਚ ਜਿਹੜੀ ਪਾਈ ਘੜੀ ਤੇ ਨਾਲ ਅੰਗੂਠੀ ਹੈ, ਉਸ ਨੂੰ ਲੁੱਟ ਕੇ ਫਰਾਰ ਹੋ ਜਾਂਦਾ ਹੈ ਤੇ ਨਾਲ ਹੀ ਮੌਕੇ ਦੇ ਉੱਤੇ ਜੋ ਕੁਝ ਰੁਮਾਲ ਜਿਹੜਾ ਹੈ ਉਸ ਨੂੰ ਸੁੰਘਾ ਵੀ ਦਿੰਦਾ ਹੈ। ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਠੱਗੀ ਦੀਆਂ ਨਵੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਲੋਕਾਂ ਨੂੰ ਸੋਚਣ ਦੇ ਲਈ ਮਜਬੂਰ ਕਰ ਰਹੀਆਂ ਨੇ ਕਿ ਜੇਕਰ ਕੋਈ ਵਿਅਕਤੀ ਸਾਡੇ ਕੋਲ ਸਿਰਫ ਇਹੀ ਪੁੱਛਣ ਦੇ ਲਈ ਆਵੇ ਕਿ ਗੁਰੂ ਘਰ ਜਾਣ ਦਾ ਰਾਹ ਕਿਹੜਾ ਹੈ, ਉਸ ਨੂੰ ਦੱਸਣ ਲੱਗੇ ਵੀ ਅਸੀਂ ਹਜ਼ਾਰ ਵਾਰ ਸੋਚੀਏ। ਤਾਂ ਇਹ ਡਰਾ ਦੇਣ ਵਾਲੀਆਂ, ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਹੈ ਉਹ ਸਾਹਮਣੇ ਆਈਆਂ ਨੇ। ਕਿਸ ਤਰੀਕੇ ਦੇ ਨਾਲ ਨਿਤ ਨਵੇਂ ਤਰੀਕੇ ਜਿਹੜੇ ਆ ਇਹ ਠੱਗ ਲੱਭ ਰਹੇ ਆ ਲੋਕਾਂ ਨੂੰ ਲੁੱਟਣ ਦੇ ਨਾਲ। ਤੇ ਹੁਣ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਗੁਰੂ ਘਰ ਦੇ ਨਾਮ ਦੇ ਉੱਤੇ ਠੱਗੀਆਂ ਹੋ ਰਹੀਆਂ ਨੇ।